ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਬਿਲਗਾ ਦੀ ਪੁਲਿਸ ਵੱਲੋਂ ਦੋ ਨੌਜਵਾਨ ਪਾਸੋਂ ਇੱਕ ਖਿਡੌਣਾ ਰਿ.ਵਾਲ.ਵਰ ਸਮੇਤ ਇੱਕ ਰੌਂਦ ਜਿੰਦਾ ਮਾਰਕਾ ਐਚ ਪੀ ਐਮ ਬੱਤੀ ਪੱਚੀ ਬੋਰ ਸਮੇਤ ਇੱਕ ਦੇਸੀ ਪਿਸਤੌਲ ਸਮੇਤ ਮੈਗਜ਼ੀਨ ਸਮੇਤ ਮੋਟਰਸਾਈਕਲ ਪਲੈਟੀਨਾ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਭਰਤ ਮਸੀਹ ਲੱਦਰ, ਡੀਐਸਪੀ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ, ਐਸਐਚਓ ਬਿਲਗਾ ਸੁਖਜਿੰਦਰ ਸਿੰਘ ਦੀ ਟੀਮ ਐਸਆਈ ਕੁਲਵਿੰਦਰ ਸਿੰਘ ਨੇ ਸਮੇਤ ਪੁਲਿਸ ਪਾਰਟੀ ਦੌਰਾਨੇ ਗਸ਼ਤ ਇੱਕ ਮੋਟਰਸਾਈਕਲ ਪਰ ਸਵਾਰ ਹੋ ਕੇ ਆ ਰਹੇ ਮੋਟਰਸਾਈਕਲ ਚਾਲਕ ਸਲਾਮੁਦੀਨ ਖਾਨ ਪੁੱਤਰ ਲਾਲ ਹੁਸੈਨ ਵਾਸੀ ਪਿੰਡ ਉੱਪਲ ਖਾਲਸਾ, ਥਾਣਾ ਨੂਰ ਮਹਿਲ, ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰਕੇ ਇਸ ਦੇ ਡੱਬ ਵਿੱਚੋਂ ਇੱਕ ਖਿਡੌਣਾ ਰਿ.ਵਾਲ.ਵਰ ਸਮੇਤ ਇੱਕ ਰੌਂਦ ਜਿੰਦਾ ਮਾਰਕਾ ਐਚ ਪੀ ਐਮ ਬੱਤੀ ਪੱਚੀ ਬੋਰ ਅਤੇ ਮੋਟਰਸਾਈਕਲ ਪਿੱਛੇ ਬੈਠੇ ਦੂਸਰੇ ਨੌਜਵਾਨ ਨਰਿੰਦਰ ਸਿੰਘ ਉਰਫ ਨਿੰਦਰ ਪੁੱਤਰ ਜਸਵੀਰ ਸਿੰਘ ਪਿੰਡ ਚੂਹੇਕੀ, ਥਾਣਾ ਨੂਰ ਮਹਿਲ, ਜ਼ਿਲ੍ਹਾ ਜਲੰਧਰ ਪਾਸੋਂ ਇੱਕ ਦੇਸੀ ਪਿਸਤੌਲ ਸਮੇਤ ਮੈਗਜ਼ੀਨ ਬਰਾਮਦ ਕਰਕੇ ਆਰਮਜ਼ ਐਕਟ ਦਾ ਮਾਮਲਾ ਥਾਣਾ ਬਿਲਗਾ ਦਰਜ ਰਜਿਸਟਰ ਕਰਕੇ ਮੁੱਢਲੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਗਈ। ਉਨ੍ਹਾਂ ਦੱਸਿਆ, ਦੋਸ਼ੀਆਂ ਸਲਾਮੁਦੀਨ ਖਾਨ ਅਤੇ ਨਰਿੰਦਰ ਸਿੰਘ ਉਰਫ ਨਿੰਦਰ ਉਕਤਾਨ ਦੇ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ ਸੰਬੰਧੀ ਦੋ ਬਾਈ ਦੋ ਮੁਕੱਦਮੇ ਦਰਜ ਰਜਿਸਟਰ ਹੋਏ ਹਨ। ਦੋਸ਼ੀਆਂ ਉਕਤਾਨ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ।
ਮਾਨਯੋਗ ਸੀਨੀਅਰ ਪੁਲਿਸ ਕਪਤਾਨ ਸ੍ਰੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਲੁੱਟਾਂ ਖੋਹਾਂ ਦੇ ਜਿਹੜੇ ਵਿਅਕਤੀਆਂ ਨੂੰ ਅਸੀਂ ਦੋ ਬੰਦਿਆਂ ਨੂੰ ਜਿਹੜਾ ਬਿਲਗਾ ਪੁਲਿਸ ਸਟੇਸ਼ਨ ਨੇ ਅਰੈਸਟ ਕੀਤਾ ਵਾ, ਜਿਨ੍ਹਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਆ, ਇੱਕ ਬੱਤੀ ਬੋਰ ਔਰ ਇੱਕ ਜਿਹੜਾ ਖਿਡੌਣਾ ਪਿਸਟਲ, ਨਾਲ ਇੱਕ ਜਿੰਦਾ ਰੌਂਦ, ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ। ਦੋ ਵਿਅਕਤੀ ਅਸੀਂ ਇਹਦੇ ਵਿੱਚ ਜਿਹੜੇ ਉਹ ਅਰੈਸਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਤੇ ਸਾਨੂੰ ਇਹਦੇ ਵਿੱਚੋਂ ਜਿਹੜੀ ਕਾਫੀ ਅੱਗੇ ਜਿਹੜੀ ਆ ਉਹ ਹੋਰ ਜਿਹੜੀਆਂ ਵਾਰਦਾਤਾਂ ਟਰੇਸ ਹੋਣ ਦਾ ਜਿਹੜਾ ਉਹ ਚਾਂਸ ਸਾਨੂੰ ਦਿਖਾਈ ਦਿੰਦੇ ਪਏ ਆ।
ਪਹਿਲਾਂ ਵੀ ਕੋਈ ਮੁਕੱਦਮੇ ਆ ਸਰ ਇਹਨਾਂ ਤੇ?
ਹਾਂ, ਮੁਕੱਦਮੇ ਇਹਨਾਂ ਦੇ ਐਨਡੀਪੀਐਸ ਐਕਟ ਦੇ ਪਹਿਲਾਂ ਦਰਜ ਆ, ਪਹਿਲਾਂ ਵੀ ਇਹ ਜੇਲ੍ਹ ਜਾ ਚੁੱਕੇ ਆ ਤੇ ਲੁੱਟਾਂ ਖੋਹਾਂ ਦੇ ਵਿੱਚ ਵੀ ਇਹ ਸ਼ਾਮਲ ਆ। ਹੁਣ ਸਾਡੇ ਕੋਲ ਜਿਹੜਾ ਮੋਟਰਸਾਈਕਲ ਅਸੀਂ ਰਿਕਵਰ ਕੀਤਾ, ਉਹਦੇ ਬਾਰੇ ਵੀ ਜਿਹੜਾ ਅਸੀਂ ਉਹ ਛਾਣਬੀਣ ਕਰ ਰਹੇ ਹਾਂ ਵੀ ਚੋਰੀ ਦਾ ਜਾਂ ਕਿਸ ਤਰ੍ਹਾਂ ਹੋਰ ਵੀ ਜਿਹੜੀ ਰਿਕਵਰੀ ਹੋਣ ਦੀ ਇਹਨਾਂ ਕੋਲ ਆਸ ਹੈਗੀ।
ਪਤਾ ਲੱਗ
ਕਿਹੜੇ ਕਿਹੜੇ ਸੈਕਸ਼ਨ 'ਚ ਇਹਨਾਂ ਦੇ ਮੁਕੱਦਮੇ ਪਹਿਲਾਂ ਦਰਜ ਹੈ ਸਰ?
ਮੁਕੱਦਮੇ ਪਹਿਲਾਂ ਜਿਹੜੇ ਹੈਗੇ ਆ ਸਤਾਈ ਚ ਤੇ ਬਾਈ ਐਨਡੀਪੀਐਸ ਐਕਟ ਪਹਿਲਾਂ ਮੁਕੱਦਮੇ ਦਰਜ ਆ, ਐਨਡੀਪੀਐਸ ਐਕਟ ਦਾ ਮੁਕੱਦਮਾ ਪਹਿਲਾਂ ਦਰਜ ਹੈਗੇ ਆ।
ਨਸ਼ੇੜੀ ਨੇ?
ਨਸ਼ੇ ਨਸ਼ਾ ਕਰਦੇ ਆ, ਨਸ਼ਾ।
ਵੇਚਦੇ ਵੀ ਹੈ?
ਹਾਂ ਬਿਲਕੁਲ, ਜਿਹੜਾ ਜਿਹੜਾ ਨਸ਼ਾ ਕਰਨ ਵਾਲੇ ਹੈਗੇ ਉਹ ਕਿਤੇ ਨਾ ਕਿਤੇ ਆਪਣੀ ਪੂਰਤੀ ਵਾਸਤੇ ਲੁੱਟਾਂ ਖੋਹਾਂ ਕਰਦੇ ਆ, ਚੋਰੀਆਂ ਕਰਦੇ ਆ ਤੇ ਉਹਦੇ ਬਾਰੇ ਅਸੀਂ ਡਿਟੇਲ ਦੇ ਵਿੱਚ ਜਿਹੜੀ ਆ ਉਹ ਪੁੱਛਗਿੱਛ ਚੱਲਦੀ ਚੱਲਦੀ ਪਈ ਆ। ਕੱਲ੍ਹ ਦੇ ਅਸੀਂ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਜਿਹੜਾ ਰਿਮਾਂਡ ਚਾਰ ਦਿਨ ਦਾ ਕੱਟ ਕਰ ਲਿਆ ਵਾ।
ਸਰ
ਕੁਝ ਪਤਾ ਲੱਗਾ ਸਰ ਇਹ ਪਿਸਟਲ ਕਿੱਥੋਂ ਲਿਆ ਇਹਨਾਂ ਨੇ?
ਇਹਦੇ ਸੋਰਸ ਦਾ ਤੇ ਜਿਹੜੀ ਹੈਗੀ ਆ ਉਹ ਕਰ ਰਹੇ ਆ ਪਤਾ। ਜਿੱਦਾਂ ਅੱਜ ਅਸੀਂ ਥੋੜ੍ਹੀ ਇਹਦੀ ਪੁੱਛਗਿੱਛ ਕੀਤੀ ਆ ਤੇ ਸਾਨੂੰ ਜਿਹੜੀ ਆ ਜਿਸ ਬੰਦੇ ਦਾ ਇਹਨੇ ਨਾਂ ਸੀ ਉਹ ਰਿਵੀਲ ਨਹੀਂ ਕਰ ਸਕਦੇ ਇਹਦੇ ਵਿੱਚ, ਉਹਦੇ ਬਾਰੇ ਅਸੀਂ ਬਹੁਤ ਜਲਦੀ ਉਹਦੇ ਵੱਖਰੇ ਤੌਰ ਤੇ ਜਿਹੜੀ ਆ ਡਿਸਪਲੇ ਕਰ ਦਾਂਗੇ।
ਕੀ ਲੱਗਦਾ ਸਰ, ਕੋਈ ਵਾਰਦਾਤ ਨੂੰ ਵੀ ਅੰਜਾਮ ਦੇਣ ਲੱਗੇ ਸੀ?
ਹਾਂ ਬਿਲਕੁਲ, ਸਾਡੇ ਨਾ ਗੋਰਸੀਆਂ ਜਿਹੜੇ ਪਿੰਡ ਹੈਗੇ ਆ ਗੋਰਸੀਆਂ ਨਿਹਾਲ, ਉਹ ਉੱਥੇ ਸਰਪੰਚ ਸਾਹਿਬ ਦੇ ਘਰ ਦੇ ਬਾਹਰ ਜਿਹੜੀ ਫਾਇਰ ਹੋਇਆ ਸੀਗਾ ਤੇ ਉਹਦੇ ਵਿੱਚ ਦੋ ਗੋਲੀਆਂ ਜਿਹੜੀਆਂ ਜਿਹੜੀਆਂ ਫਾਇਰ ਹੋਈਆਂ ਸੀਗੀਆਂ, ਦੋ ਰਾਉਂਡ, ਇੱਕ ਉਹਦੇ ਜਿਹੜੀ ਆ ਗੇਟ ਦੇ ਉੱਤੇ, ਇੱਕ ਅੱਗੇ ਜਾ ਕੇ। ਅਸੀਂ ਜਿਹੜਾ ਇਹਨਾਂ ਕੋਲੋਂ ਪਿਸਟਲ ਬੱਤੀ ਬੋਰ ਰਿਕਵਰ ਕੀਤਾ ਤੇ ਨਾਲ ਇਹਨਾਂ ਕੋਲ ਇੱਕ ਜਿੰਦਾ ਕਾਰਤੂਸ ਜਿਹੜਾ ਰਿਕਵਰ ਕੀਤਾ। ਅਸੀਂ ਚਾਹੁੰਦੇ ਹਾਂ ਕਿ ਇਹਦੀ ਫੋਰੈਂਸਿਕ ਲੈਬ ਜਿਹੜੀ ਹੈ ਨਾ ਵਿੱਚ ਉਹਦੀ ਰਿਪੋਰਟ ਗੈਟ ਕਰ ਲਈ ਜਾਵੇ ਤੇ ਜਿੰਨੀ ਦੇਰ ਤੱਕ ਇਹਦਾ ਲਿੰਕ ਉਹਨਾਂ ਜੋੜ ਨਹੀਂ ਜਾਂਦਾ, ਉਨੀ ਦੇਰ ਤੱਕ ਅਜੇ ਨਹੀਂ ਅਸੀਂ ਕੁਝ ਕਹਿ ਸਕਦੇ, ਪਰ ਇਹ ਹੈਗਾ ਕਿ ਸਾਨੂੰ ਉੱਤੇ ਸ਼ੱਕ ਆ ਵੀ ਇਹ ਹੋ ਸਕਦਾ।
ਸਰ, ਮੋਟਰਸਾਈਕਲ ਚੋਰੀ ਦਾ ਜਾਂ ਇਹਨਾਂ ਦਾ ਆਪਣਾ?
ਸਰ, ਇਹ ਰਹਿਣ ਵਾਲੇ ਕਿੱਥੇ?
ਮੋਟਰਸਾਈਕਲ ਬਾਰੇ ਕਰ ਰਹੇ ਹਾਂ ਵੈਰੀਫਾਈ ਜਿਹੜਾ ਨਾ।
ਇਸ ਤੋਂ ਇਲਾਵਾ ਸਰ, ਚੂਹੇ ਕੀ ਕੱਲ ਸ਼ਾਮ ਦਾ ਇੱਕ ਫਲੋਰ 'ਚ ਬੜਾ ਫੇਮਸ ਹੋ ਰਿਹਾ।
ਸਰ, ਇਹ ਕਿੱਥੇ ਦੇ ਰਹਿਣ ਵਾਲੇ?
ਕੱਲ ਜਿਹੜੀ ਲੁੱਟ ਹੋਈ ਆ, ਉਹਦੇ 'ਚ ਵੀ ਇੱਕ ਲੜਕਾ ਚੂਹੇ ਕੀ ਦਾ ਸੀਗਾ ਰਹਿਣ ਵਾਲਾ, ਇਹਦੇ 'ਚ ਵੀ ਚੂਹੇ ਕੀ ਦੇ ਰਹਿਣ ਵਾਲੇ ਆ। ਕੀ ਲੱਗਦਾ ਪਿੰਡ ਇਹੋ ਜਿਹਾ?
ਜਿਹੜੀ ਕੱਲ ਲੁੱਟ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ, ਉਹਦੇ ਬਾਰੇ ਅਸੀਂ ਜਿਹੜੀ ਆ ਨਾ ਉਹ ਬੜੀ ਡਿਟੇਲ ਦੇ ਵਿੱਚ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ ਆ। ਉਹਦੇ ਵਿੱਚ ਕਿਸੇ ਵੀ ਜਿੰਨੀਆਂ ਅੱਜ ਤੱਕ ਲੁੱਟ ਖੋਹਾਂ ਹੋਈਆਂ, ਮੋਸਟਲੀ ਹੁੰਦਾ ਕਿ ਜਿਹੜਾ ਲੁੱਟਣ ਵਾਲਾ ਬੰਦਾ, ਉਹਦਾ ਮਕਸਦ ਸੀ ਲੁੱਟਣਾ ਹੁੰਦਾ, ਗੱਡੀ ਤੋੜਨਾ ਜਾਂ ਮਾਰਨਾ ਨਹੀਂ ਹੁੰਦਾ। ਇਹਦੇ ਵਿੱਚ ਬੰਦਾ ਜਿਹੜਾ ਉਹਨਾਂ ਨੇ ਪਹਿਲਾਂ ਗੱਡੀ ਰੋਕ ਕੇ ਮਤਲਬ ਜਿਹੜਾ ਉਹਨੂੰ ਮਤਲਬ ਜਿਹੜੀ ਗੱਡੀ ਤੋੜੀ ਉਹਦੀ, ਫਿਰ ਉਸ ਤੋਂ ਬਾਅਦ ਵਿੱਚ ਜਿਹੜਾ ਉਹ ਜਿਹੜਾ ਬੰਦਾ ਉਤਰਿਆ ਵਿੱਚੋਂ, ਉਹਦੇ ਪਿੱਛੇ ਭੱਜੇ, ਇੱਕ ਇੱਟ ਵੀ ਮਾਰੀ ਗੱਡੀ ਦੇ ਵਿੱਚ, ਜਿਹੜੀ ਅਸੀਂ ਵੀਡੀਓ ਸੀਸੀਟੀਵੀ ਜਿਹੜੀ ਵੀਡੀਓ ਵਿੱਚ ਕੱਢੀ ਹੈ ਦਿਖਾਈ ਦਿੰਦੇ ਪਏ ਉਹਦੇ ਵਿੱਚ। ਇਹਦੇ ਵਿੱਚ ਅਜੇ ਤੱਕ ਜਿਹੜਾ ਐਂਗਲ ਉਹ ਲੁੱਟ ਖੋਹ ਵਾਲਾ ਜੇ ਸਾਬਤ ਨਹੀਂ ਹੁੰਦਾ, ਪਰ ਇਹ ਚੱਲਦੀ ਪਈ ਇਨਵੈਸਟੀਗੇਸ਼ਨ, ਉਹ ਦੇਖ ਲੈਂਦੇ ਆ ਵੀ ਕੀ ਨਿਕਲਦਾ ਉਹਦੇ ਵਿੱਚੋਂ।